SMZ news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਭਵਿੰਦਰ ਸਿੰਘ। ਇਸ ਵੇਲੇ ਦੀ ਵੱਡੀ ਖਬਰ Punjab ਦੀ ਸਰਕਾਰ ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਅੱਜ ਵਿਧਾਨ ਸਭਾ ਦੇ ਵਿੱਚ Punjab ਸਰਕਾਰ ਦਾ ਦੂਸਰਾ ਇਜਲਾਸ ਹੈ, ਦੂਸਰੇ ਦਿਨ ਦਾ ਇਜਲਾਸ ਹੈ। ਪਹਿਲੇ ਦਿਨ ਦਾ ਇਜਲਾਸ ਜਾਣੀ ਕਿ ਕੱਲ ਭਗਵੰਤ ਮਾਨ ਦੀ ਸਰਕਾਰ ਦੇ ਵੱਲੋਂ ਸ਼ਹੀਦਾਂ ਨੂੰ ਸ਼ਰਧਾਂਜਲੀ ਦੇ ਕੇ ਕੀਤਾ ਗਿਆ ਅਤੇ ਇਸ ਇਜਲਾਸ ਦੇ ਵਿੱਚ ਸਰਕਾਰ ਦੇ ਵੱਲੋਂ ਕੁਝ ਅਹਿਮ ਫੈਸਲੇ ਵੀ ਲਏ ਗਏ, ਜਿਨ੍ਹਾਂ ਦੇ ਵਿੱਚੋਂ ਪਾਵਰ ਆਫ ਅਟਾਰਨੀ ਇੱਕ ਸੀ, ਜਿਸ ਦੇ ਵਿੱਚ ਸਰਕਾਰ ਨੇ ਇਹ ਤੈਅ ਕੀਤਾ ਹੈ ਕਿ ਜੇਕਰ power of attorney family relation ਦੇ ਵਿੱਚ ਕੀਤੀ ਜਾਂਦੀ ਹੈ ਤਾਂ ਉਹ ਬਿਲਕੁਲ ਮੁਫਤ ਹੋਵੇਗੀ। ਜੇਕਰ ਫੈਮਿਲੀ ਰਿਲੇਸ਼ਨ ਤੋਂ ਬਾਹਰ ਇਹ ਪਾਵਰ ਆਫ ਅਟਾਰਨੀ ਕੀਤੀ ਜਾਂਦੀ ਹੈ ਤਾਂ 2% ਦੀ ਫੀਸ ਲਗਾਈ ਜਾਵੇਗੀ। ਅੱਜ ਵਿਧਾਨ ਸਭਾ ਦਾ ਦੂਸਰਾ ਸੈਸ਼ਨ ਹੈ, ਦੂਸਰੇ ਦਿਨ ਦਾ ਸੈਸ਼ਨ ਹੈ। ਇਸ ਦੇ ਵਿੱਚ ਵੀ Punjab ਸਰਕਾਰ ਦੇ ਵੱਲੋਂ ਕੁਝ ਅਹਿਮ ਫੈਸਲੇ ਲਏ ਜਾ ਸਕਦੇ ਹਨ। ਕਿਹਾ ਜਾ ਰਿਹਾ ਹੈ ਕਿ ਜੋ ਕੇਂਦਰ ਸਰਕਾਰ ਦੇ ਵੱਲੋਂ ਫੰਡ ਰੋਕੇ ਗਏ ਹਨ, ਉਹਨਾਂ ਨੂੰ ਲੈ ਕੇ Punjab ਸਰਕਾਰ ਕੁਝ ਅਹਿਮ ਫੈਸਲੇ ਲੈ ਸਕਦੀ ਹੈ। ਦੱਸ ਦਈਏ ਕਿ ਪਹਿਲਾਂ ਵੀ ਭਗਵੰਤ ਮਾਨ ਦੀ ਸਰਕਾਰ ਦੇ ਵੱਲੋਂ ਚਿੱਠੀਆਂ ਲਿਖ ਕੇ ਕੇਂਦਰ ਨੂੰ ਭੇਜਿਆ ਜਾ ਚੁੱਕਿਆ ਕਿ ਉਹਨਾਂ ਨੂੰ ਫੰਡ ਰਿਲੀਜ਼ ਕੀਤੇ ਜਾਣ ਅਤੇ ਇਸ ਤੋਂ ਇਲਾਵਾ ਇੱਕ ਹੋਰ ਅਹਿਮ ਫੈਸਲਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੋਂ ਪ੍ਰਸਾਰਿਤ ਕੀਤੀ ਜਾਣ ਵਾਲੀ ਗੁਰਬਾਣੀ ਨੂੰ ਲੈ ਕੇ ਕੀਤਾ ਜਾ ਸਕਦਾ ਹੈ। ਹੋ ਸਕਦਾ ਹੈ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੋਂ ਜੋ ਗੁਰਬਾਣੀ ਪ੍ਰਸਾਰਿਤ ਕੀਤੀ ਜਾਂਦੀ ਹੈ, ਉਹ ਮੁਫਤ ਹੋ ਜਾਵੇ ਜਾਂ ਇਸ ਤੇ ਕੁਝ ਹੋਰ ਫੈਸਲੇ ਵੀ ਲਏ ਜਾ ਸਕਦੇ ਹਨ। ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਇਸ ਤੇ ਪਹਿਲਾਂ ਇਹ ਦੱਸ ਦਈਏ ਕਿ ਇਸ ਗੁਰਬਾਣੀ ਪ੍ਰਸਾਰਣ ਦੇ ਰਾਈਟਸ ਜੋ ਸਨ, ਉਹ ਇੱਕ ਨਿੱਜੀ ਚੈਨਲ ਦੇ ਕੋਲ ਸਨ ਅਤੇ ਹੁਣ ਉਹ ਨਿੱਜੀ ਚੈਨਲ ਦਾ ਜਿਹੜਾ ਕੰਟਰੈਕਟ ਆ, ਉਹ ਪੂਰਾ ਹੋ ਚੁੱਕਿਆ ਅਤੇ ਸਰਕਾਰ ਹੁਣ ਇਸ ਮਾਮਲੇ ਦੇ ਵਿੱਚ ਕੁਝ ਅਹਿਮ ਫੈਸਲੇ ਲੈ ਸਕਦੀ ਹੈ, ਕਿਉਂਕਿ ਇਹ ਵੀ ਇੱਕ ਚਰਚਾ ਦਾ ਵਿਸ਼ਾ ਬਣਿਆ ਹੋਇਆ, ਪਰ ਆਉਣ ਵਾਲਾ ਸਮਾਂ ਦੱਸੇਗਾ ਕਿ ਅੱਗੇ ਕੀ ਹੁੰਦਾ ਹੈ।